ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Asa di vaar ਛੰਤ ਇੱਕੀ। ਆਸਾ ਮਹੱਲਾ ਚੌਥਾ। ਜਿਨਾ ਭੇਟਿਆ ਮੇਰਾ ਪੂਰਾ ਸਤਿਗੁਰੂ, ਤਿਨ ਹਰ ਨਾਮ ਦੇੜਾ ਵੀ ਰਾਮ ਰਾਜੇ। ਤਿਸ ਕੀ ਤ੍ਰਿਸ਼ਨਾ ਭੁਖ ਸਭ ਉਤਰੈ, ਜੋ ਹਰ ਨਾਮ ਧਿਆਵੇ ਧਿਆਵੇ। ਜੋ ਹਰ ਹਰ ਨਾਮ ਧਿਆਇ ਦੇ, ਤਿਨ ਜਮ ਨੇੜੇ ਨ ਆਵੇ ਆਵੇ। ਜਨ ਨਾਨਕ ਕਉ ਹਰ ਕਿਰਪਾ ਕਰ, ਨਿਤ ਜਪੇ ਹਰ ਨਾਮ ਹਰ ਨਾਮ ਤਰਾਵੇ। ਸ਼ਲੋਕ ਮਹੱਲਾ ਦੂਜਾ। ਏਕ ਨਹੀਂ ਆਸ ਕੀ ਦੂਜੇ ਲਗੇ ਜਾਏ, ਨਾਨਕ ਆਸ ਕਾਂਢੀਏ ਸਦ ਹੀ ਰਹੇ ਸਮਾਏ। ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਆਸ ਕੇਹੋ ਨਾ ਆਖੀਏ, ਜੀ ਲੇਖੇ ਵਰਤੇ ਸੋਏ। ਮਹੱਲਾ ਦੂਜਾ। ਸਲਾਮ ਜਵਾਬ ਦੋਵੇਂ ਕਰੇ, ਮੁੰਡੋ ਕੁੱਥਾ ਜਾਏ। ਨਾਨਕ ਦੋਵੇਂ ਕੂੜੀਆਂ, ਥਾਇ ਨ ਕਾਈ ਪਾਏ। ਪਉੜੀ। ਜਿਤ ਸੇਵੀਏ ਸੁਖ ਪਾਈਏ, ਸੋ ਸਾਹਿਬ ਸਦਾ ਸਮਾਲੀਏ। ਜਿਤ ਕੀਤਾ ਪਾਈਏ ਆਪਣਾ, ਸਾ ਕਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨ ਕੀਚਈ, ਦੇ ਲੰਮੀ ਨਦਰ ਨਿਹਾਲੀਏ। ਜਿਉ ਸਾਹਿਬ ਨਾਲ ਨ ਹਾਰੀਏ, ਤੇ ਵੇਹਾ ਪਾਸਾ ਟਾਲੀਏ। ਕਿਛ ਲਾਹੇ ਉਪਰ ਘਾਲੀਏ, ਕਿਛ ਲਾਹੇ ਉਪਰ ਘਾਲੀਏ। ਪਉੜੀ। ਜਿਤ ਸੇਵੀਏ ਸੁਖ ਪਾਈਏ, ਸੋ ਸਾਹਿਬ ਸਦਾ ਸਮਾਲੀਏ। ਜਿਤ ਕੀਤਾ ਪਾਈਏ ਆਪਣਾ, ਸਾ ਕਾਲ ਬੁਰੀ ਕਿਉ ਘਾਲੀਏ। ਮੰਦਾ ਮੂਲ ਨ ਕੀਚਈ, ਦੇ ਲੰਮੀ ਨਦਰ ਨਿਹਾਲੀਏ। ਜਿਉ ਸਾਹਿਬ ਨਾਲ ਨ ਹਾਰੀਏ, ਤੇ ਵੇਹਾ ਪਾਸਾ ਟਾਲੀਏ। ਕਿਛ ਲਾਹੇ ਉਪਰ ਘਾਲੀਏ, ਕਿਛ ਲਾਹੇ ਉਪਰ ਘਾਲੀਏ।